ਕੋਈ Lakha Sidhana ਕਾਲਾ ਮੋਰਚਾ ਸਾਡੇ ਤੇ ਹਮੇਸ਼ਾ ਲੋਕਾਂ ਨੂੰ ਭੜਕਾ ਰਿਹਾ ਹੈ। ਅੱਜ ਅਸੀਂ ਇੱਕ ਇੱਕ ਡਾਕੂਮੈਂਟ ਦੇ ਨਾਲ ਉਹਨਾਂ ਨੂੰ ਜਵਾਬ ਦੇਵਾਂਗੇ। Lakha Sidhana ਹਮੇਸ਼ਾ ਕਹਿੰਦਾ ਹੈ ਨੌ ਕਰੋੜ ਲੀਟਰ ਪਾਣੀ, ਨੌ ਕਰੋੜ ਲੀਟਰ ਪਾਣੀ। ਉਹਨੂੰ ਇਹ ਨਹੀਂ ਪਤਾ ਬੁੱਢੇ ਦਰਿਆ ਦੇ ਵਿੱਚ ਸੌ ਕਰੋੜ ਲੀਟਰ ਪਾਣੀ ਹੈ, ਸੌ ਕਰੋੜ ਲੀਟਰ ਪਾਣੀ ਹੈ। ਸਾਡੇ ਕੋਲ ਆਨਲਾਈਨ ਮੀਟਰ ਲੱਗੇ ਹੋਏ ਆ ਚੌਵੀ ਘੰਟੇ, ਸਾਡੇ ਸੀਟੀਪੀ ਦੇ ਵੀ, ਸਾਡੇ ਪਲਾਂਟਾਂ ਦੇ, ਸਾਡੇ ਇੰਡਸਟਰੀ ਯੂਨਿਟਾਂ ਦੇ ਵਿੱਚ ਲੱਗੇ ਹੋਏ ਹੈ। ਔਰ ਬੁੱਢੇ ਨਾਲੇ ਨੂੰ ਮੇਨ ਗੰਦਾ ਕਰਨ ਦਾ ਕਾਰਨ ਕੀ ਹੈ? ਟੀ ਕੋਲੀ, ਜਿਹੜੀ ਕਿ ਡੈਰੀਆਂ ਦੇ ਗੋਬਰ ਤੋਂ ਆਉਂਦੀ ਹੈ। ਅੱਜ ਅਸੀਂ ਸਾਰੇ ਪੋਲੂਸ਼ਨ ਬੋਰਡ ਨੂੰ, ਸਾਰੀ ਸਰਕਾਰ ਨੂੰ, ਸਾਰੇ ਮੰਤਰੀ ਸਾਹਿਬਾਨ ਨੂੰ, ਡੀਸੀ ਸਾਹਿਬ ਨੂੰ ਕਿ ਟੀ ਕੋਲੀ ਦੀ ਟੈਸਟ ਕਰਾਓ ਕਿ Dyeing industry ਚ ਆਂਦੀ ਹੈ। ਜਿਹੜਾ ਗੋਬਰ ਦੇ ਵਿੱਚ ਕੀਟਾਣੂ ਹੈ, ਉਹ ਬੁੱਢੇ ਨਾਲੇ ਨੂੰ ਮੇਨ ਜ਼ਿਆਦਾ ਗੰਦਾ ਕਰਦੇ ਨੇ। ਅੱਜ ਜੇ ਟੈਕਸ ਦੇਣ ਦੀ ਗੱਲ ਕਰੀਏ, ਅਸੀਂ ਟੈਕਸ ਪਿਆ ਪਝੱਤਰ ਕਰੋੜ ਰੁਪਇਆ ਹਰ ਸਾਲ ਸਾਡੀ Dyeing industry ਟੈਕਸ ਦਿੰਦੀ ਹੈ ਪੰਜਾਬ ਸਰਕਾਰ ਨੂੰ, ਔਰ ਇੱਕ ਸੌ ਪਚਾਨਵੇਂ ਕਰੋੜ ਰੁਪਇਆ ਅਸੀਂ ਹਰ ਸਾਲ ਬਿੱਲ ਦਿੰਦੇ ਆ। ਔਰ ਗਰਾਊਂਡ ਵਾਟਰ ਦਾ ਜਿਹੜਾ ਅਸੀਂ ਧਰਤੀ ਚੋਂ ਪਾਣੀ ਕੱਢਦੇ ਆ, ਤੀਹ ਕਰੋੜ ਰੁਪਇਆ ਦਿੰਦੇ ਆ। ਸੀਟੀਬੀ ਦੇ ਖਰਚੇ ਸਾਡੇ ਸਾਲ ਦੇ ਪੰਜਾਹ ਕਰੋੜ ਰੁਪਇਆ ਹੈ। ਮੈਂ Lakha Sidhana ਔਰ ਕਾਲੇ ਮੋਰਚੇ ਨੂੰ ਪੁੱਛਣਾ ਚਾਹੁੰਦਾ, ਤੁਹਾਡਾ ਕੀ ਇਨਕਮ ਆਫ ਸੋਰਸ ਹੈ? ਸਾਡੀ ਆਈਡੀਆ ਦੇਖੋ, ਅਸੀਂ ਦੇਸ਼ ਨੂੰ ਚਲਾਉਣੇ ਵਾਲੇ ਆ, ਪੰਜਾਬ ਨੂੰ ਚਲਾਉਣੇ ਵਾਲੇ ਆ, ਤੁਸੀਂ ਬਲੈਕਮੇਲਰ ਹੋ। ਬਿਲਕੁਲ ਸਾਨੂੰ ਬਲੈਕਮੇਲ ਕੀਤਾ ਜਾਂਦਾ ਹੈ। ਅੱਜ ਅਸੀਂ ਜੇ ਕਰੀਏ ਗੱਲ ਕਿਸਾਨਾਂ ਦੀ ਗੱਲ ਕਰੀਏ, ਕਿਸਾਨ ਕਪਾਹ ਉਗਾਉਂਦੇ ਆ। ਅਸੀਂ ਸਾਡੇ ਜਿਹੜੇ ਇੱਥੇ ਮਿੱਲਾਂ ਵਾਲੇ ਬੈਠੇ ਆ, ਉਹ ਮਿੱਲ ਤੋਂ ਧਾਗਾ ਕਾਟਨ ਦਾ ਬਣਾਉਂਦੇ ਆ। ਅਸੀਂ ਡਾਈਂਗ ਇੰਡਸਟਰੀ ਉਹਨੂੰ ਡਾਈਂਗ ਕਰਦੇ, ਕੱਪੜੇ ਦਾ ਕੱਪੜਾ ਬਣਾਉਂਦਾ। ਲੱਖਾਂ ਮਜ਼ਦੂਰ ਸਾਡੇ ਨਾਲ ਜੁੜੇ ਹੋਏ ਨੇ, ਸਾਡੇ ਲੱਖਾਂ ਮਜ਼ਦੂਰ ਜੁੜੇ ਹੋਏ, ਲੱਖਾਂ ਸਾਡੇ ਨਾਲ ਲੇਬਰ ਜੁੜੀ ਹੋਈ ਹੈ। ਇਸ ਕਰਕੇ ਸਾਰੇ ਪੁਆਇੰਟਾਂ ਤੇ ਅੱਜ ਅਸੀਂ ਮੀਡੀਆ ਰਾਹੀਂ ਪੰਜਾਬ ਦੇ ਵਾਸੀਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਸੀਂ ਇੱਕ ਇੱਕ ਚੀਜ਼ ਤੇ ਅੱਜ ਡਾਕੂਮੈਂਟਲੀ ਗੱਲ ਕਰਾਂਗੇ।
ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਜੀ ਕਿ ਜਿਹੜੀ ਸਾਡੀ ਪਾਣੀ ਪਾਣ ਦੀ ਮਨਜ਼ੂਰੀ ਹੈ, ਉਹ ਬੁੱਢੇ ਨਾਲੇ 'ਚ ਨਹੀਂ ਹੈਗੀ, ਲੋਅਰ ਬੁੱਢੇ ਨਾਲੇ ਦੀ ਹੈਗੀ ਆ। ਪਾਣੀ ਲੋਅਰ ਬੁੱਢੇ ਨਾਲੇ 'ਚ ਜਾਊਗਾ, ਉੱਥੇ ਅੱਗੇ ਜਾ ਕੇ ਇਰੀਗੇਸ਼ਨ 'ਚ ਯੂਜ਼ ਹੋ ਸਕਦਾ। ਪਰ ਸਰਕਾਰ ਨੇ ਛੱਤੀ ਕਰੋੜ ਰੁਪਏ ਨਾ ਖਰਚ ਕਰਦੇ ਹੋਏ ਛੱਤੀ ਕਰੋੜ ਖਰਚ ਨਹੀਂ ਕੀਤਾ, ਜਿਹਦੇ ਕਰਕੇ ਸਾਨੂੰ ਅੱਜ ਪੀਪੀਸੀਬੀ ਨੇ, ਸੀਪੀਸੀਬੀ ਨੇ ਤੇ ਆਰਡਰ ਕੱਢਤੇ ਕਿ ਇਹਨਾਂ ਦੀ ਈਸੀ ਦੀ ਕੰਡੀਸ਼ਨ ਪੂਰੀ ਨਹੀਂ ਹੁੰਦੀ। ਅਸੀਂ ਜਿੱਥੇ ਪਾਣੀ ਪਾਣਾ ਸੀ ਪਾ ਰਹੇ ਹਾਂ। ਸਾਡਾ ਪਾਣੀ ਅੱਗੇ ਲੋਅਰ ਬੁੱਢੇ ਨਾਲੇ ਤੱਕ ਲੈ ਕੇ ਜਾਣਾ ਪੰਜਾਬ ਸਰਕਾਰ ਦਾ ਕੰਮ ਸੀ। ਸਾਡੇ ਕੋਲ ਰਿਟਨ ਪਏ ਆ, ਅਸੀਂ ਉਹ ਐਨਜੀਟੀ 'ਚ ਦਿਖਾਏ, ਅਸੀਂ ਉਹਨਾਂ ਨੂੰ ਦੱਸਿਆ ਸਾਰੀ ਗੱਲ ਕੀ ਹੈ। ਪੀਪੀਸੀਬੀ ਨੇ ਹੀ ਪੈਸੇ ਦੇਣੇ ਸੀ ਨਹਿਰ ਬਣਾਉਣ ਦੇ, ਅੱਜ ਤੱਕ ਪੈਸੇ ਬਣਾਉਣ ਦੇ ਦਿੱਤੇ ਨਹੀਂ ਹੈਗੇ। ਇਸ ਲਈ ਅਸੀਂ ਪੰਜਾਬ ਸਰਕਾਰ ਨੂੰ ਰਿਕੁਐਸਟ ਕਰਦੇ ਹਾਂ ਕਿ ਜਿਹੜੀ ਇਹ ਛੱਤੀ ਕਰੋੜ ਦੀ ਨਹਿਰ ਹੈ, ਇਹ ਜਲਦੀ ਤੋਂ ਜਲਦੀ ਬਣਾਈ ਜਾਵੇ। ਲੋਅਰ ਨਾਲਾ ਜਿਹੜਾ ਲੋਅਰ ਬੁੱਢਾ ਨਾਲਾ, ਇਹ ਦੁਬਾਰਾ ਰਿਵਾਈਵ ਕੀਤਾ ਜਾਵੇ, ਤਾਂ ਕਿ ਜਿਹੜਾ ਟਕਰਾਵ ਹੋ ਰਿਹਾ ਤੇ ਜਿਹੜਾ ਪਾਣੀ ਸਾਡਾ ਅੱਜ ਬੱਲੀਪੁਰ 'ਚ ਸਤਲੁਜ 'ਚ ਮਿਕਸ ਹੋ ਰਿਹਾ, ਉੱਥੇ ਬੰਨ ਲਾਇਆ ਜਾਵੇ ਤੇ ਨਹਿਰ ਬਣਾ ਕੇ ਜਿਹੜਾ ਪਾਣੀ ਆ ਮੋਗੇ ਤੱਕ ਭੇਜਿਆ ਜਾਵੇ।
ਸਰ, ਤਿੰਨ ਤਰੀਕ ਨੂੰ ਜਿਹੜਾ ਸੀਟੀਪੀ ਘੇਰਨ ਦੀ ਤਿਆਰੀ ਹੈ, ਜਿਵੇਂ ਸਮਾਜ ਸੇਵੀਆਂ ਦਾ ਐਲਾਨ ਆ, ਉਹਨੂੰ ਲੈ ਕੇ ਹੁਣ ਤੁਹਾਡੀ ਕੀ ਵਿਉਂਤਬੰਦੀ ਹੈ?
ਸਮਾਜ ਸੇਵੀ ਨਾ ਕਹੋ ਉਹਨਾਂ ਨੂੰ, ਸਮਾਜ ਸੇਵੀ ਨਹੀਂ, ਬਲੈਕਮੇਲਰ।
ਬਲੈਕਮੇਲਰ ਨੇ।
ਸਮਾਜ ਸੇਵੀ ਗਲਤ ਸ਼ਬਦ ਹੈ।
ਅੱਜ ਤੱਕ, ਹੈਲੋ, ਅੱਜ ਤੱਕ, ਇੱਕ ਮਿੰਟ,
ਇੱਕ ਮਿੰਟ ਸਰ, ਸਰ, ਸਰ,
ਅੱਜ ਤੱਕ ਕਾਲਾ ਪਾਣੀ ਮੋਰਚੇ ਨੇ ਬੁੱਢੇ ਨਾਲੇ ਨੂੰ ਸਾਫ਼ ਕਰਨ ਦੇ ਇੱਕ ਰੁਪਏ ਖਰਚ ਨਹੀਂ ਕੀਤਾ, ਨਾ ਹੀ ਉਹਨਾਂ ਦੇ ਕੋਈ ਪੜ੍ਹੇ ਲਿਖੇ ਲੋਕ ਹੈਗੇ ਆ। ਅਸੀਂ ਐਸ ਸੀਟੀਪੀ ਪਲਾਂਟ ਢਾਈ ਸੌ ਕਰੋੜ ਦੇ ਬਣਾ ਚੁੱਕੇ ਆ, ਆਪਣੀ ਜੇਬ ਚੋਂ ਦੋ ਸੌ ਕਰੋੜ ਰੁਪਏ ਖਰਚ ਬਣਾਏ ਕੀਤਾ, ਪੰਜਾਹ ਕਿਲੋਮੀਟਰ ਸੀਵਰੇਜ ਪਾਏ ਆ। ਸਾਨੂੰ ਪਤਾ ਬੁੱਢੇ ਨਾਲੇ ਨੂੰ ਕਿੱਦਾਂ ਸਾਫ਼ ਕਰਨਾ, ਉਹਨਾਂ ਨੂੰ ਕੁਝ ਨਹੀਂ ਪਤਾ। ਸਾਡੀ ਅਸੀਂ ਆਪਣੀ ਫੈਕਟਰੀਆਂ ਦੀ ਵੀ ਸੁ- ਸੁਰੱਖਿਆ ਕਰਾਂਗੇ, ਆਪਣੇ ਸੀਟੀਪੀ ਪਲਾਂਟ ਦੀ ਵੀ ਸੁਰੱਖਿਆ ਕਰਾਂਗੇ, ਆਪਣੀ ਸੀਟੀਪੀ ਲਾਈਨ ਦੀ ਵੀ ਸੁਰੱਖਿਆ ਕਰਾਂਗੇ ਸੀਵਰੇਜ। ਇਹ ਸਾਡਾ ਕਰਤੱਵ ਹੈ ਤੇ ਅਸੀਂ ਆਪਣਾ ਫਰਜ਼ ਪੂਰਾ ਕਰਕੇ ਦਿਖਾਵਾਂਗੇ।
ਦੇਖੋ, ਗੱਲ ਇਹ ਹੈਗੀ ਹੈ, ਸਭ ਤੋਂ ਮਾੜੀ ਗੱਲ ਤੇ ਚ ਇਹ ਹੈਗੀ ਹੈ ਵੀ ਦਰਿਆ ਗੰਦਾ ਕੋਈ ਹੋਰ ਕਰ ਰਿਹਾ ਹੈ ਔਰ ਇਲਜ਼ਾਮ ਜਿਹੜਾ ਹੈ, ਬਿਨਾਂ ਦੇਖੇ ਬਿਨਾਂ ਪਰਖੇ ਇਹ ਜਿਹੜਾ Dyeing industry ਤੇ ਲੱਗ ਗਿਆ। ਉਹਨਾਂ ਨੂੰ ਇਹ ਚਾਹੀਦਾ ਸੀ Dyeing industry ਤੇ ਇਲਜ਼ਾਮ ਲਾਉਣ ਤੋਂ ਪਹਿਲਾਂ ਦੇਖਦੇ ਅਸਲੀਅਤ ਕੀ ਹੈ, ਕਿਸ ਆਦਮੀ ਨੇ ਜਿਹੜਾ ਹੈ ਦਰਿਆ ਗੰਦਾ ਕੀਤਾ ਹੈ, ਕਿਉਂ ਹੋਇਆ ਹੈ, ਇਹਦੇ ਪਾਣੀ ਵਿੱਚੋਂ ਕੀ ਨਿਕਲਦਾ ਹੈ, ਕਿਹੜੀ ਚੀਜ਼ ਜਿਹੜੀ ਵਰਤੋਂ ਜਾਂਦੀ ਇੰਡਸਟਰੀ ਦੇ ਵਿੱਚ ਜਿਹਦੇ ਨਾਲ ਜਾਨੀ ਨੁਕਸਾਨ ਹੁੰਦਾ ਹੈ। ਹੁਣ ਉਹਨਾਂ ਨੇ ਇਲਜ਼ਾਮ ਇਹ ਲਗਾਇਆ ਬਈ ਦਰਿਆ ਬੁੱਢਾ ਇਹਨਾਂ ਨੇ ਗੰਦਾ ਕੀਤਾ ਹੈ, ਪਾਣੀ ਸਾਫ਼ ਨਹੀਂ ਕਰਦੇ ਜਿਹੜੇ ਸੀਟੀਪੀ ਵਾਲੇ ਨੇ। ਸਾਡੇ ਜਿਹੜੇ Dyeing industry ਦੇ ਤਿੰਨ ਸੀਟੀਪੀ ਨੇ, ਤੁਹਾਨੂੰ ਸਾਰਿਆਂ ਨੂੰ ਪਤਾ, ਬਾਰ-ਬਾਰ ਦੱਸ ਕੇ ਟਾਈਮ ਵੇਸਟ ਕਰਨ ਦਾ ਕੋਈ ਫਾਇਦਾ ਨਹੀਂ। ਬਾਦਰਕੇ ਰੋਡ, ਫੋਕਲ ਪੁਆਇੰਟ ਤੇ ਤਾਜਪੁਰ ਰੋਡ, ਤਿੰਨ ਸੀਟੀਪੀ ਨੇ। ਔਰ ਤਿੰਨੇ ਸੀਟੀਪੀ ਜਿਹੜੇ ਅਗਰ ਉਹ ਕਹਿੰਦੇ ਪਾਣੀ ਸਾਫ਼ ਨਹੀਂ ਕਰਦੇ ਤੇ ਅਸੀਂ ਬਿਜਲੀ ਦਾ ਬਿੱਲ ਸਰਕਾਰ ਸਾਡੇ ਤੋਂ ਕਾਹਦਾ ਲੈਂਦੀ ਏ? ਅਸੀਂ ਖਾਲੀ ਮੋਟਰਾਂ ਤੇ ਨਹੀਂ ਚਲਾਉਂਦੇ। ਲੱਖਾਂ ਰੁਪਇਆ ਦਾ ਕੈਮੀਕਲ ਲੱਗਦਾ ਤਿੰਨੇ ਸੀਟੀਪੀ ਦਾ, ਕਰੋੜ ਰੁਪਏ ਦਾ ਕੈਮੀਕਲ ਕਰੋੜ ਤੋਂ ਉੱਪਰ ਲਾਉਂਦੇ ਆ ਹਰ ਮਹੀਨੇ। ਉਹ ਕੀ ਗੱਲ ਅਸੀਂ ਦਰਿਆ 'ਚ ਉੱਦੇ ਸੁੱਟਦੇ ਆ? ਤਨਖਾਹ ਦਿੰਦੇ ਆ, ਬੰਦੇ ਕੰਮ ਕਰਦੇ ਨੇ ਉਹਦੇ ਤੇ। ਔਰ ਜਿਹੜੀ ਸਭ ਤੋਂ ਵੱਡੀ ਗੱਲ, ਪਾਣੀ ਸਾਫ਼ ਹੋਣ ਤੋਂ ਬਾਅਦ ਜਿਹੜੀ ਸਲੱਜ ਨਿਕਲਦੀ ਉਹਦੇ ਵਿੱਚੋਂ, ਉਹਦਾ ਲੱਖਾਂ ਰੁਪਈਆ ਸਲੱਜ ਦਾ ਜਿਹੜਾ ਅਸੀਂ ਬਾਇਆ ਚੈੱਕ ਜਿਹੜੇ ਗੌਰਮੈਂਟ ਅਥੋਰਾਈਜ਼ ਨੇ ਉਹ ਲੈ ਕੇ ਜਾਂਦੇ ਨੇ ਸਾਡੇ ਕੋਲੋਂ, ਉਹ ਬਿਨਾਂ ਸਾਫ਼ ਪਾਣੀ ਕੀਤੇ ਅਸੀਂ ਦਿੰਦੇ ਆ। ਮੈਂ ਉਹਨਾਂ ਲੋਕਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਤੁਸੀਂ ਦੇਖੋ ਤਾਂ ਸਹੀ, ਜਿਹੜੇ ਐਨੇ ਰੁਪਈਏ ਖਰਚ ਕੇ Dyeing industry ਪਾਣੀ ਸਾਫ਼ ਕਰ ਰਹੀ ਏ, ਉਹ ਝੂਠ ਏ ਗੱਲ? ਇੱਕ ਗੱਲ ਮੈਂ ਉਹਨਾਂ ਨੂੰ ਜ਼ਰੂਰ ਕਹਿਣੀ ਚਾਹੁੰਦਾ ਵੀ ਇਹ ਲੜਾਈ ਕੀਤਿਆਂ ਮਸਲੇ ਹੱਲ ਨਹੀਂ ਹੁੰਦੇ। ਔਰ ਮੈਂ ਬੀਇੰਗ ਚੇਅਰਮੈਨ ਇਹ ਰਿਕੁਐਸਟ ਕਰਦਾ, ਕੋਈ ਚੈਲੰਜ ਨਹੀਂ ਕਰਦਾ ਉਹਨਾਂ ਨੂੰ, Lakha Sidhana ਜੀ ਨੂੰ। ਅਗਰ ਕੋਈ ਉਹਨਾਂ ਨੂੰ ਸਾਡੇ ਤੋਂ Dyeing industry ਤੋਂ ਇਹ ਲੱਗਦਾ ਵੀ ਇਹ ਦਰਿਆ ਗੰਦਾ ਕਰਦੇ ਨੇ, ਮੈਂ ਆਪਣਾ ਨੰਬਰ ਦਿੰਦਾ, ਮੇਰੇ ਨਾਲ ਚੱਲਣ, ਮੈਂ ਉਹਨਾਂ ਨੂੰ ਦਿਖਾਣਾ ਵੀ ਦਰਿਆ ਗੰਦਾ ਕੌਣ ਕਰ ਰਿਹਾ, ਵੀ ਤੁਹਾਨੂੰ ਅਜੇ ਪਤਾ ਹੀ ਨਹੀਂ ਦਰਿਆ ਗੰਦਾ ਕੌਣ ਕਰਦਾ ਕੌਣ ਨਹੀਂ, ਕਿੱਥੋਂ ਪਾਣੀ ਡਾਇਰੈਕਟ ਡਿਸਚਾਰਜ, ਬੁੱਢਾ ਨਾਲਾ ਕਿੰਨੇ ਪੁਆਇੰਟ ਨੇ, ਡਾਇਰੈਕਟ ਲੁਧਿਆਣੇ ਦਾ ਪਾਣੀ ਇੰਡਸਟਰੀਆਂ ਦਾ ਕਿੱਦਾਂ ਉੱਥੇ ਜਾ ਰਿਹਾ। ਕੱਲੀ Dyeing industry ਨਹੀਂ ਹੈਗੀ, Dyeing industry ਠੀਕ ਹੈ, ਜਿਹੜੀ ਨਹੀਂ ਸੀ ਸੀਟੀਪੀਆਂ ਨਾਲ ਜੁੜੀ ਉਹਨਾਂ ਤੇ ਬਲੇਮ ਲੱਗਿਆ, ਉਹਨਾਂ ਦੇ ਯੂਨਿਟ ਵੀ ਉਹਨਾਂ ਨੇ ਕਲੋਜ਼ ਕਰਨ ਦੇ ਆਰਡਰ ਕਰਤੇ ਕੋਰਟ ਨੇ। ਲੇਕਿਨ ਅਸੀਂ ਮਾੜਾ ਆਪਣੇ ਆਪ ਨੂੰ ਤਾਂ ਸਮਝਦੇ ਹਾਂ ਵੀ ਸਾਰਾ ਬਲੇਮ ਜਿਹੜਾ ਲੁਧਿਆਣੇ ਦਾ ਉਹ ਸਾਡੇ ਸਿਰ ਆ ਕੇ ਪੈ ਗਿਆ। ਜੁਰਮ ਕੋਈ ਹੋਰ ਕਰਦਾ, ਸਜ਼ਾ ਜਿਹੜੀ ਕਿਸੇ ਹੋਰ ਨੂੰ ਦਿੱਤੀ ਜਾਂਦੀ, ਬਲੇਮ ਕਿਸੇ ਹੋਰ ਤੇ ਲਾਇਆ ਜਾ ਰਿਹਾ। ਮੈਂ ਚੈਲੰਜ ਨਾਲ ਇਹ ਗੱਲ ਕਹਿਣੀ ਚਾਹੁੰਦਾ, ਅਗਰ ਲੁਧਿਆਣੇ ਦੇ ਕਿਸੇ ਵੀ ਬੰਦੇ ਨੂੰ ਇਹ ਲੱਗਦਾ ਕਿ ਦਰਿਆ ਜਿਹੜਾ ਅਸੀਂ ਗੰਦਾ ਕਰ ਰਹੇ ਹਾਂ, ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਦਾ welcome ਕਰਾਂਗੇ। ਕੋਈ ਲੜਾਈ ਝਗੜਾ ਜਾਂ ਚੈਲੰਜ ਨਹੀਂ ਮੈਂ ਕਰਨਾ ਚਾਹੁੰਦਾ ਬੀਇੰਗ ਚੇਅਰਮੈਨ। ਮੈਂ ਰਿਕੁਐਸਟਲੀ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਵੀ ਉਹ ਸਾਡੇ ਕੋਲ ਆਣ, ਉਹਨਾਂ ਨੂੰ ਲੈ ਕੇ ਜਾਵਾਂਗੇ ਸੀਟੀਪੀ ਪਲਾਂਟ ਤੇ, ਇੱਕ ਇੱਕ ਚੀਜ਼ ਦਿਖਾਵਾਂਗੇ ਵੀ ਜਿਹੜੀ ਇਹ Dyeing industries ਏ, ਇਹ ਗੰਦਾ ਨਹੀਂ ਕਰਦੀ, ਪਾਣੀ ਗੰਦਾ ਹੋਰ ਜਗ੍ਹਾ ਹੋ ਰਿਹਾ। ਤੁਹਾਨੂੰ ਵੀ ਸਾਰਿਆਂ ਨੂੰ ਪਤਾ, ਅੱਜ ਜਿਹੜਾ ਗਊਸ਼ਾਲਾ ਦੇ ਕੋਲ ਸਾਰੇ ਸ਼ਹਿਰ ਦੀ ਇੰਡਸਟਰੀ ਦਾ ਪਾਣੀ ਜਿਹੜਾ ਉੱਥੇ ਆ ਕੇ ਡਾਇਰੈਕਟ ਜਾ ਰਿਹਾ ਗਊਸ਼ਾਲਾ ਗੁਰਦੁਆਰੇ ਦੇ ਨਾਲ, ਔਰ ਅਠਾਰਾਂ ਪੁਆਇੰਟ ਜਿਹੜੇ ਹੋਰ ਨੇ ਸ਼ਹਿਰ ਦੇ, ਉਹ ਜਿਹੜੇ ਨੇ ਦਰਿਆ ਦੇ ਨਾਲ ਨਾਲ ਤੁਸੀਂ ਦੇਖੇ ਕਿਸ ਤਰ੍ਹਾਂ ਪਾਣੀ ਜਾ ਰਿਹਾ। ਜਿਹੜੀ Dyeing industry ਕੰਮ ਵਧੀਆ ਕਰਦੀ ਏ, ਪਾਣੀ ਸਾਫ਼ ਕਰਕੇ ਦਰਿਆ 'ਚ ਸਿੱਟਦੀ ਏ, ਔਰ ਜਦ ਕਿ ਕਈ ਸਾਡੇ ਕੋਲ ਬੰਦੇ ਜਿਹੜੇ ਆ ਕੇ ਇੱਥੇ ਦੇਖ ਕੇ ਜਾਂਦੇ ਨੇ, ਬਕਾਇਦਾ ਪੰਜਾਬ ਸਰਕਾਰ ਦੇ ਬੰਦੇ ਆਉਂਦੇ ਨੇ, ਦੇਖ ਕੇ ਜਾਂਦੇ ਨੇ। ਹਰ ਮਹੀਨੇ ਦੋ ਤਿੰਨ ਵਾਰੀ ਸੈਂਪਲ ਕਰਦੀ ਸਰਕਾਰ, ਸਾਡੇ ਕੈਮਰੇ ਲੱਗੇ ਹੋਏ ਨੇ, ਮੀਟਰ ਆਨਲਾਈਨ ਲੱਗੇ ਹੋਏ ਨੇ, ਜਦੋਂ ਮਰਜ਼ੀ ਦੇਖ ਲਓ ਵੀ ਪਾਣੀ ਟਰੀਟ ਹੋ ਰਿਹਾ ਨਹੀਂ ਹੋ ਰਿਹਾ। ਇੰਨੀਆਂ ਗੱਲਾਂ ਹੋਣ ਦੇ ਬਾਵਜੂਦ ਵੀ ਬਲੇਮ ਲੱਗੇ, ਬਹੁਤ ਮਾੜੀ ਗੱਲ ਏ। ਔਰ ਮੈਂ ਰਿਕੁਐਸਟ ਇਹ ਕਰਨੀ ਚਾਹੁੰਦਾ ਵੀ ਅਗਰ ਕੋਈ ਬੰਦੇ ਨੂੰ ਇਹ ਹੈਗੀ ਤਕਲੀਫ ਸਾਡੇ ਤੋਂ ਵੀ Dyeing industry ਪਾਣੀ ਗੰਦਾ ਕਰਦੀ ਏ, ਉਹਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਉਹ ਸਾਡੇ ਕੋਲ ਟਾਈਮ ਲੈ ਲਵੇ, ਸੀਟੀਪੀ ਤੇ ਆਣ, ਆ ਕੇ ਚੈੱਕ ਕਰਨ, ਦੇਖਣ, ਉਸ ਤੋਂ ਬਾਅਦ ਸਾਡੇ ਤੇ ਇਲਜ਼ਾਮ ਲਾਉਣ, ਪਹਿਲਾਂ ਇਲਜ਼ਾਮ ਨਾ ਲਾਉਣ।
ਚੇਅਰਮੈਨ ਸਾਹਿਬ, ਅਗਲਾ ਹੁਣ ਤੁਹਾਡਾ ਐਕਸ਼ਨ ਪਲਾਨ ਅੱਗੇ ਕੀ ਆ? ਚਲੋ ਤੁਸੀਂ ਰਿਕੁਐਸਟ ਕਰਤੀ ਉਹਨਾਂ ਨੂੰ, ਹੁਣ ਤੁਹਾਡਾ ਐਕਸ਼ਨ ਪਲਾਨ ਕੀ ਆ?
ਹਾਂ,
ਉਹ ਤਾਂ ਤਿੰਨ ਤਰੀਕ ਨੂੰ ਆ ਰਹੇ ਨੇ।
ਐਕਸ਼ਨ ਪਲਾਨ ਮੈਂ ਇਹ ਗੱਲ ਕਹਿਣਾ ਚਾਹੁੰਦਾ ਵੀ ਸਰਕਾਰ ਨੂੰ ਚਾਹੀਦਾ, ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਆਪਸ ਦੇ ਵਿੱਚ ਇੰਡਸਟਰੀ ਜਿਹੜੀ ਇੱਕ ਪੰਜਾਬ ਦੀ ਹੱਬ ਏ, ਜਿਹੜੀ Dyeing industry, ਇਹਨੂੰ ਅਸੀਂ ਮਾਂ ਕਹਿੰਦੇ ਆ, ਬੇਬੇ ਕਹਿੰਦੇ ਆ ਹੋਜ਼ਰੀ ਦੀ, ਟੈਕਸਟਾਈਲ ਦੀ। ਇਹਦੇ ਉੱਤੇ ਕਿੰਨੇ ਹਜ਼ਾਰ ਯੂਨਿਟ ਸ਼ਹਿਰ ਤੇ ਜਿਹੜੇ ਹੋਜ਼ਰੀ ਤੇ ਟੈਕਸਟਾਈਲ ਤੇ ਨਿਰਭਰ ਨੇ। ਅਗਰ Dyeing industry ਦੇ ਕੋਈ ਨੌਬਤ ਆਂਦੀ, ਬੰਦ ਹੁੰਦੀ, ਜਾਂ ਉਹ ਆ ਕੇ ਤਿੰਨ ਤਰੀਕ ਨੂੰ ਉਹਨੂੰ ਬਲੌਕ ਕਰਦੇ ਨੇ, ਜਿਹਦੇ ਨਾਲ ਕੱਲੀ Dyeing industry ਨਹੀਂ, ਪੂਰੇ ਸ਼ਹਿਰ ਦੀ ਟੈਕਸਟਾਈਲ, ਪੂਰੀ ਹੋਜ਼ਰੀ ਜਿਹੜੀ ਹੈ, ਲੱਖਾਂ ਬੰਦਾ ਇਹਦੇ ਵਿੱਚ ਬੇਕਾਰ ਹੋਏਗਾ ਔਰ ਬਹੁਤ ਵੱਡਾ ਆਪਸ ਵਿੱਚ ਲੜਾਈ ਝਗੜਾ ਹੋਣ ਦੀ ਸੰਭਾਵਨਾ ਹੈ। ਸਰਕਾਰ ਨੂੰ ਚਾਹੀਦਾ ਐਡਵਾਂਸ ਹੀ ਇਹਨੂੰ ਜਿਹੜਾ ਨਕੇਲ ਪਾਵੇ ਔਰ ਇਹ ਬੈਠ ਕੇ ਬੇਸ਼ੱਕ ਉਹਨਾਂ ਨੂੰ ਜਿਨ੍ਹਾਂ ਨੂੰ ਤਕਲੀਫ ਹੈ ਉਹਨਾਂ ਨਾਲ ਸਾਡੀ ਬੇਸ਼ੱਕ ਉੱਥੇ ਡੀਸੀ ਦਫ਼ਤਰ ਡੀਸੀ ਸਾਹਿਬ ਮੀਟਿੰਗ ਬੁਲਾ ਲੈਣ, ਸੀਪੀ ਸਾਹਿਬ ਬੁਲਾ ਲੈਣ। ਅਸੀਂ ਕੋਈ ਝਗੜਾ ਨਹੀਂ ਕਰਨਾ ਚਾਹੁੰਦੇ ਉਹਨਾਂ ਨਾਲ, ਨਾ ਕੋਈ ਸਾਡਾ ਵੈਰ ਹੈ। ਹਰ ਬੰਦੇ ਨੂੰ ਅਖਤਿਆਰ ਤੇ ਚਾਹੁੰਦਾ ਪਾਣੀ, ਅਸੀਂ ਵੀ ਚਾਹੁੰਦੇ ਹਾਂ ਪਾਣੀ ਸਾਫ਼ ਹੋਵੇ, ਆਬੋ ਹਵਾ ਵਧੀਆ ਹੋਵੇ, ਲੇਕਿਨ ਦੇਖੋ ਤਾਂ ਸਹੀ ਪਹਿਲਾਂ ਕਸੂਰ ਕਿਹਦਾ।
ਕੋਈ ਲੜਾਈ ਕੀਤੀ ਮਸਲਾ ਹੱਲ ਨਹੀਂ ਹੁੰਦਾ। ਅਸੀਂ ਤਿਆਰ ਹਾਂ, ਅਗਰ ਕੋਈ ਸਾਡੀ ਹੈਲਪ ਦੀ ਲੋੜ ਹੈ, ਸਾਨੂੰ ਗਾਈਡ ਕਰਨ। ਅਗਰ ਸਾਡਾ ਪਾਣੀ ਉਹਨਾਂ ਨੂੰ ਗੰਦਾ ਲੱਗਦਾ, ਅਸੀਂ ਹੋਰ ਸੁਧਾਰ ਲਿਆਵਾਂਗੇ। ਜਿੱਦਾਂ ਉਹਨਾਂ ਨੂੰ ਠੀਕ ਲੱਗਦਾ, ਉਹਨਾਂ ਦੇ ਹੱਲ ਨਾਲ ਹੱਲ ਕਰ ਦਿਆਂਗੇ, ਸਾਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ। ਇਸ ਕਰਕੇ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਸਾਡੇ ਨਾਲ ਬੇਸ਼ੱਕ ਮੀਟਿੰਗ ਕਰਨ, ਮੀਟਿੰਗ ਕਰਕੇ ਮਸਲੇ ਨੂੰ ਹੱਲ ਕਰਨਾ ਚਾਹੁੰਦੇ ਹਾਂ ਅਸੀਂ। ਅਸੀਂ ਵਪਾਰੀ ਆਦਮੀ ਆ, ਅਸੀਂ ਲੜਨਾ ਨਹੀਂ ਚਾਹੁੰਦੇ, ਅਸੀਂ ਆਪਣਾ ਵਪਾਰ ਕਰਨਾ ਹੈ। ਅਸੀਂ ਉਹਨਾਂ ਦਾ ਬੈਠ ਕੇ ਗੱਲ ਕਰਨ ਨੂੰ ਤਿਆਰ ਹਾਂ, ਆ ਕੇ ਉਹਨਾਂ ਦੀ ਤਸੱਲੀ ਕਰਾਵਾਂਗੇ। ਅਗਰ ਤਸੱਲੀ ਨਾ ਹੋਈ, ਫਿਰ ਜੋ ਮਰਜ਼ੀ ਅਗਲੀ ਤਿੰਨ ਤਰੀਕ ਨੂੰ ਮਹੀਨੇ ਬਾਅਦ ਜੋ ਮਰਜ਼ੀ ਆ ਕੇ ਕਰ ਲੈਣ, ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ।